Star Asia ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੇਸ਼ ਦੁਨੀਆ ਦੀ ਖਬਰ ਨੂੰ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਇੱਕ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਸੋ ਸ਼ੁਰੂ ਦੇ ਵਿੱਚ ਹੀ ਮੈਂ ਕਹਿ ਦਿਆਂ ਕਿ ਇਹ ਜਾਣਕਾਰੀ ਅਗਰ ਤੁਹਾਨੂੰ ਸਹੀ ਲੱਗੇ ਤਾਂ ਹੋਰਨਾਂ ਤੱਕ ਵੀ ਪਹੁੰਚਾਉਣੀ ਆ, ਲਾਈਕ ਵੀ ਕਰਨੀ ਆ ਤੇ ਸ਼ੇਅਰ ਵੀ ਕਰਨੀ ਆ। ਸੋ ਜਾਣਕਾਰੀ ਆ ਈਰਾਨ ਤੇ ਇਜ਼ਰਾਈਲ ਦੇ ਯੁੱਧ ਨੂੰ ਲੈ ਕੇ। ਈਰਾਨ ਤੇ ਇਜ਼ਰਾਈਲ ਦੇ ਯੁੱਧ ਨਾਲ ਸਾਡੇ ਭਾਰਤ ਅਤੇ ਖਾਸ ਕਰ ਸਾਡੇ ਪੰਜਾਬ ਉੱਤੇ ਇੱਕ ਬਹੁਤ ਵੱਡਾ ਅਸਰ ਪੈ ਰਿਹਾ ਪੈਣ ਜਾ ਰਿਹਾ ਹੈ ਤੇ ਇਸ ਅਸਰ ਦੇ ਨਾਲ ਬਹੁਤ ਵੱਡਾ ਫਾਈਨੈਂਸ਼ੀਅਲੀ, ਆਰਥਿਕ ਤੌਰ ਤੇ ਵੀ ਭਾਰਤ ਤੇ ਖਾਸ ਕਰ ਪੰਜਾਬ ਦਾ ਜਿਹੜਾ ਨੁਕਸਾਨ ਹੋਵੇਗਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਯੁੱਧ ਤਾਂ ਲੱਗਾ ਏ ਇਜ਼ਰਾਈਲ ਤੇ ਈਰਾਨ ਦੇ ਵਿੱਚ, ਸਾਡੇ ਤੋਂ ਹਜ਼ਾਰਾਂ ਮੀਲ ਦੂਰ ਉਹ ਦੇਸ਼ ਨੇ, ਤੇ ਫਿਰ ਉਹਦਾ ਅਸਰ ਭਾਰਤ ਅਤੇ ਖਾਸ ਕਰ ਸਾਡੇ ਪੰਜਾਬ ਦੇ ਉੱਤੇ ਕਿਵੇਂ ਪਏਗਾ? ਸੋ ਦੋਸਤੋ, ਜਿਸ ਢੰਗ ਤਰੀਕੇ ਨਾਲ ਨਾਲ ਲੜਾਈ ਚੱਲ ਰਹੀ ਆ, ਜਿੰਨਾ ਵੱਡਾ ਉੱਥੇ ਨੁਕਸਾਨ ਹੋ ਰਿਹਾ ਏ, ਹਜ਼ਾਰਾਂ ਲੱਖਾਂ ਜਾਨਾਂ ਜਿਹੜੀਆਂ ਉੱਥੋਂ ਦੀਆਂ ਅਜਾਈਂ ਜਾ ਰਹੀਆਂ ਨੇ, ਬਰੂਦ ਦੀ ਵੱਧ ਤੋਂ ਵੱਧ ਵਰਤੋਂ ਹੋ ਰਹੀ ਹੈ, ਤਾਂ ਉਹਦਾ ਅਸਰ ਭਾਰਤ ਅਤੇ ਸਾਡੇ ਪੰਜਾਬ ਤੇ ਕਿਵੇਂ ਪੈਣ ਜਾ ਰਿਹਾ, ਇਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਸੋ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਭਾਰਤ ਇਸ ਦੇਸ਼ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ, ਵਸਤਾਂ, ਜਿਨ੍ਹਾਂ ਵਿੱਚ ਚਾਹ ਪੱਤੀ, ਗਰਮ ਮਸਾਲੇ, ਡਰਾਈ ਫਰੂਟ ਤੇ ਖਾਸ ਖਾਸ ਕਰਕੇ ਚੌਲਾਂ ਦਾ ਬਹੁਤ ਵੱਡਾ ਨਿਰਯਾਤ ਜਿਹੜਾ ਏ ਉਹ ਅਰਬ ਦੇਸ਼ਾਂ ਨੂੰ ਕਰਦਾ ਏ। ਖਾਸ ਕਰਕੇ ਜਿਹੜੇ ਬਾਸਮਤੀ ਦੇ ਚੌਲ ਨੇ, ਇਹਨਾਂ ਦੀ ਬਹੁਤ ਵੱਡੀ ਡਿਮਾਂਡ ਜਿਹੜੀ ਆ ਉਹ ਅਰਬ ਦੇਸ਼ਾਂ ਦੇ ਵਿੱਚ ਆ, ਜਿਨ੍ਹਾਂ ਵਿੱਚ ਬਹੁਤ ਸਾਰੇ ਦੇਸ਼, ਸਾਊਦੀ ਅਰਬ ਆ ਜਾਂਦਾ ਏ, ਓਮਾਨ ਆ ਜਾਂਦਾ ਏ, Iran ਆ ਜਾਂਦਾ ਏ, ਇਰਾਕ ਆ ਜਾਂਦਾ ਏ, ਹੋਰ ਇਹੋ ਜਿਹੇ ਬਹੁਤ ਸਾਰੇ ਦੇਸ਼ ਜਿਹੜੇ ਜਿੱਥੇ ਭਾਰਤ ਕਰੋੜਾਂ ਰੁਪਈਆਂ ਦਾ ਜਿਹੜਾ ਨਿਰਯਾਤ ਇੱਥੋਂ ਕਰਦਾ ਏ।
ਸੋ ਕਿਵੇਂ ਇਹ ਅਸਰ ਪਏਗਾ ਭਾਰਤ ਉੱਤੇ, ਉਹਦੀ ਗੱਲ ਮੈਂ ਅੱਗੇ ਜਾ ਕੇ ਕਰੂੰਗਾ। ਸਭ ਤੋਂ ਪਹਿਲਾਂ ਮੈਂ ਆਪ ਸਾਰਿਆਂ ਨੂੰ ਦੱਸ ਦਵਾਂ ਕਿ ਭਾਰਤ ਜਿੱਥੇ ਚਾਹ ਪੱਤੀ ਦੀ ਸਪਲਾਈ ਕਰਦਾ ਏ, ਜਿੱਥੇ ਸੁੱਕੇ ਮਸਾਲਿਆਂ ਦੀ, ਗਰਮ ਮਸਾਲਿਆਂ ਦੀ ਸਪਲਾਈ ਕਰਦਾ ਏ, ਜਿੱਥੇ ਡਰਾਈ ਫਰੂਟ ਦੀ ਸਪਲਾਈ ਉਸ ਦੇਸ਼ ਨੂੰ ਕਰਦਾ ਏ, ਉੱਥੇ ਬਾਸਮਤੀ ਬਹੁਤ ਵੱਡੀ ਪੱਧਰ ਤੇ ਨਿਰਯਾਤ ਕਰਦਾ ਏ। ਸੋ ਇਕਨੋਮਿਕਸ ਟਾਈਮ ਦੇ ਵਿੱਚ ਇੱਕ ਖਬਰ ਛਪੀ ਹੈ ਜਿਹੜੀ ਸਾਡੇ ਵਾਸਤੇ ਬਹੁਤ ਅਹਿਮ ਹੈ। ਇਕਨੋਮਿਕਸ ਟਾਈਮਸ ਨੇ ਇੱਕ ਮਹੀਨਾ ਪਹਿਲਾਂ ਦੇ ਜੋ ਵੇਰਵਾ ਏ ਉਹ ਆਪਣੀ ਉਸ ਖਬਰ ਦੇ ਵਿੱਚ ਸਾਂਝਾ ਕੀਤਾ ਹੈ। ਇਕਨੋਮਿਕਸ ਟਾਈਮਸ ਦੇ ਅਨੁਸਾਰ ਜੋ ਭਾਰਤ ਦੇਸ਼ ਹੈ ਉਹ Iran ਨੂੰ ਬਾਸਮਤੀ ਦੀ ਜਿਹੜੀ ਸਪਲਾਈ ਦਿੰਦਾ ਏ, ਉਹ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ ਛੇ ਹਜ਼ਾਰ ਚਾਰ ਸੌ ਕਰੋੜ ਰੁਪਏ ਦੀ ਬਾਸਮਤੀ ਜਿਹੜੀ ਆ ਉਹ ਭਾਰਤ ਨੇ Iran ਨੂੰ ਵੇਚੀ ਸੀ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ। ਔਰ ਇਹ ਜਿਹੜੀ ਬਾਸਮਤੀ ਆ, ਸਾਡਾ ਭਾਰਤ ਦੇਸ਼ ਅਰਬ ਦੇਸ਼ਾਂ ਤੇ ਹੋਰ ਜਿਹੜੇ ਯੂਰਪਨ ਦੇਸ਼ਾਂ ਨੂੰ ਬਾਸਮਤੀ ਭੇਜਦਾ ਹੈ, ਉਹਦਾ ਬਾਰਾਂ ਪੁਆਇੰਟ ਛੇ ਪ੍ਰਤੀਸ਼ਤ ਹੈ ਜਿੰਨੀ ਟੋਟਲ ਭੇਜਦਾ ਹੈ। ਸੋ ਉਹਦਾ ਬਾਰਾਂ ਪੁਆਇੰਟ ਛੇ ਪ੍ਰਤੀਸ਼ਤ ਕੱਲਾ Iran ਜਿਹੜਾ ਏ ਉਹ ਭਾਰਤ ਤੋਂ ਬਾਸਮਤੀ ਖਰੀਦਦਾ ਏ। ਹੁਣ ਹੈ ਕੀ ਆ ਕਿ ਜਿਹੜੀ ਇਹ ਬਾਸਮਤੀ ਆ, ਇਹ ਮੁੱਖ ਰੂਪ ਦੇ ਵਿੱਚ ਪੰਜਾਬ ਦਾ ਜਿਹੜਾ ਨੁਕਸਾਨ ਕਿਸ ਤਰ੍ਹਾਂ ਹੋਣ ਜਾ ਰਿਹਾ ਹੈ ਕਿ ਭਾਰਤ ਦੇ ਵਿੱਚ ਬਾਸਮਤੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਬੀਜੀ ਜਾਂਦੀ ਆ, ਹਰਿਆਣੇ ਵਿੱਚ ਬੀਜੀ ਜਾਂਦੀ ਆ, ਹਿਮਾਚਲ ਵਿੱਚ ਬੀਜੀ ਜਾਂਦੀ ਆ, ਉੱਤਰ ਪ੍ਰਦੇਸ਼ ਦੇ ਵਿੱਚ ਬੀਜੀ ਜਾਂਦੀ ਆ, ਉੱਤਰਾਖੰਡ ਵਿੱਚ ਬੀਜੀ ਜਾਂਦੀ ਆ, ਕੇਰਲਾ ਦੇ ਵਿੱਚ ਬੀਜੀ ਜਾਂਦੀ ਆ। ਪਰ ਸਾਰੀਆਂ ਸਟੇਟਾਂ 'ਚ ਭਾਰਤ ਵਿੱਚ ਜਿੱਥੇ ਜਿੱਥੇ ਵੀ ਬਾਸਮਤੀ ਬੀਜੀ ਜਾਂਦੀ ਆ, ਉਹ ਸਾਰੀ ਦਾ ਜਿਹੜਾ ਚਾਲੀ ਪ੍ਰਤੀਸ਼ਤ ਹੈ, ਭਾਵ ਕਿ ਸੌ ਕੁਇੰਟਲ ਵਿੱਚੋਂ ਚਾਲੀ ਕੁਇੰਟਲ ਫੋਰ ਐਗਜ਼ਾਮਪਲ, ਇਹ ਇਕੱਲਾ ਪੰਜਾਬ ਜਿਹੜਾ ਉਹ ਦਿੰਦਾ ਏ ਤੇ ਪੰਜਾਬ ਦੇ ਵਿੱਚ ਬਾਸਮਤੀ ਸਭ ਤੋਂ ਵੱਧ ਜਿਹੜੀ ਬੀਜੀ ਜਾਂਦੀ ਆ। ਹੁਣ ਦਾ ਜਿਹੜਾ ਸਮਾਂ ਹੈ, ਅੱਜ ਦਾ ਸਮਾਂ ਜਿਹੜਾ ਚੱਲ ਰਿਹਾ ਹੈ, ਉਹ ਹੁਣ ਚੱਲ ਰਿਹਾ ਝੋਨੇ ਦੀ ਬਿਜਾਈ, ਜਿਹਦੇ ਵਿੱਚ ਬਾਸਮਤੀ ਵੀ ਆਉਣੀ ਹੈ।
ਔਰ ਉਹ ਬਾਸਮਤੀ ਦੀ ਬਿਜਾਈ ਜਿਹੜੀ ਆ ਹੁਣ ਸਮਾਂ ਚੱਲ ਰਿਹਾ ਇਸ ਸਮੇਂ ਸਭ ਤੋਂ ਵੱਧ ਇਹ ਸਾਡੇ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਸਾਨੂੰ ਇਸ ਸਮੇਂ ਬੜਾ ਗੰਭੀਰ ਹੋ ਕੇ ਸੋਚਣਾ ਪਵੇਗਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ ਇਕੱਲੇ Iran ਨੂੰ ਜਿਹੜਾ ਏ ਜਿੰਨੀ ਵਾਰ ਬਾਸਮਤੀ ਸਪਲਾਈ ਕੀਤੀ ਜਾਂਦੀ, ਉਹਦੀ ਬਾਰਾਂ ਪੁਆਇੰਟ ਛੇ ਪ੍ਰਤੀਸ਼ਤ ਇਕੱਲਾ Iran ਲੈਂਦਾ। ਤੇ ਹੁਣ ਭਾਰਤ ਵੱਲੋਂ ਬਾਸਮਤੀ ਦੀ ਸਪਲਾਈ ਕਿੰਨੀ ਕੀਤੀ ਜਾਂਦੀ ਆ? ਸੱਠ ਲੱਖ ਟਨ ਜਿਹੜੀ ਬਾਸਮਤੀ ਆ, ਸੱਠ ਲੱਖ ਸੌਰੀ ਸੱਠ ਮਿਲੀਅਨ, ਇਹ ਸੱਠ ਮਿਲੀਅਨ ਟਨ ਜਿਹੜੀ ਆ ਬਾਸਮਤੀ ਦੀ ਸਪਲਾਈ ਭਾਰਤ ਕਰਦਾ ਹੈ। ਤੇ ਉਹਦੇ ਵਿੱਚੋਂ ਇਕੱਲੇ ਅਰਬ ਦੇਸ਼ਾਂ ਨੂੰ ਚਾਲੀ ਮਿਲੀਅਨ ਟਨ ਦੀ ਸਪਲਾਈ ਹੈ, ਚਾਲੀ ਮਿਲੀਅਨ ਟਨ ਦੀ ਇਕੱਲੇ ਅਰਬ ਦੇਸ਼ਾਂ ਨੂੰ। ਤੇ ਜਿਸ ਤਰ੍ਹਾਂ ਮੈਂ ਦੱਸਿਆ ਹੈ ਕਿ ਚਾਲੀ ਪ੍ਰਤੀਸ਼ਤ ਪੰਜਾਬ ਦਿੰਦਾ ਹੈ, ਤੁਸੀਂ ਹੁਣ ਖੁਦ ਜਿਹੜੀ ਇਹਨੂੰ ਕੈਲਕੂਲੇਸ਼ਨ ਕਰ ਲਓ ਕਿ ਅਗਰ ਇਹ ਭਾਰਤ ਜਿਹੜੀ Israel ਦੀ ਤੇ Iran ਦੀ ਜੰਗ ਲੱਗ ਰਹੀ ਆ, ਅਗਰ ਉੱਥੋਂ ਦੀ ਇੱਕ ਸਪਲਾਈ ਲਾਈਨ ਟੁੱਟਦੀ ਆ ਤਾਂ ਕਿੰਨੀ ਵੱਡੀ ਬਾਸਮਤੀ ਜਿਹੜੀ ਆ ਉਹ ਸਾਡੀ ਉੱਥੇ ਜਾਣੋਂ ਰੁਕ ਜਾਊਗੀ। ਸੋ ਅਗਰ ਉਹ ਬਾਸਮਤੀ ਉੱਥੇ ਜਾਣੋਂ ਰੁਕ ਜਾਂਦੀ ਹੈ ਭਾਰਤ ਦੇ ਵਿੱਚੋਂ, ਤਾਂ ਉਹ ਨੁਕਸਾਨ ਚਾਲੀ ਪ੍ਰਤੀਸ਼ਤ ਦਾ ਜਿਹੜਾ ਨੁਕਸਾਨ ਆ ਬਹੁਤ ਵੱਡਾ, ਉਹ ਸਾਡੇ ਪੰਜਾਬ ਨੂੰ ਹੋਣ ਜਾ ਰਿਹਾ ਹੈ। ਸੋ ਇਹ ਸਾਡੇ ਵਾਸਤੇ ਸਭ ਤੋਂ ਵੱਧ ਅਹਿਮ ਗੱਲ ਆ। ਜਿਹੜੀ ਅਗਲੀ ਗੱਲ ਆਉਂਦੀ ਹੈ ਕਿ ਹੁਣ ਜਦੋਂ ਜੰਗ ਲੱਗੀ ਹੈ, ਨੁਕਸਾਨ ਸਾਡਾ ਕਿਸ ਤਰ੍ਹਾਂ ਹੋਏਗਾ? ਜਿਹੜੀ ਜੰਗ ਲੱਗੀ ਆ, ਜੰਗ ਦੇ ਇੱਕ ਮਹੀਨਾ ਪਹਿਲਾਂ ਜਦੋਂ ਜੰਗ ਨਹੀਂ ਸੀ, ਉਦੋਂ ਅਰਬ ਦੇਸ਼ਾਂ ਦੇ ਵਿੱਚ ਜਿਹੜੀ ਬਾਸਮਤੀ ਦਾ ਰੇਟ ਸੀ ਉਹ ਸਾਢੇ ਨੌ ਸੌ ਡਾਲਰ ਤੋਂ ਲੈ ਕੇ ਇੱਕ ਹਜ਼ਾਰ ਡਾਲਰ ਤੱਕ ਦਾ ਰੇਟ ਸੀ ਪ੍ਰਤੀ ਟਨ, ਇੱਕ ਮਹੀਨਾ ਪਹਿਲਾਂ। ਤੇ ਜੰਗ ਲੱਗੀ ਨੂੰ ਜਿਹੜਾ ਇੱਕ ਹਫ਼ਤਾ ਹੋਇਆ, ਉਹਦੇ ਵਿੱਚ ਜਿਹੜੀਆਂ ਕੀਮਤਾਂ ਨੇ ਉਹ ਨੌ ਸੌ ਤੋਂ ਲੈ ਕੇ ਸਾਢੇ ਨੌ ਸੌ ਡਾਲਰ ਰਹਿ ਗਈਆਂ, ਯਾਨੀ ਕਿ ਕੀਮਤਾਂ ਯਕਦਮ ਘਟਣੀਆਂ ਸ਼ੁਰੂ ਹੋ ਗਈਆਂ ਨੇ। ਤੋ ਅਗਰ ਇਹ ਕੀਮਤਾਂ ਘਟਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂ ਘਟਣੀਆਂ ਸ਼ੁਰੂ ਹੋਈਆਂ ਨੇ ਕੀਮਤਾਂ ਫਿਲਹਾਲ? ਕਿਉਂਕਿ ਜੰਗ ਉੱਥੇ ਲੱਗ ਗਈ ਹੈ। ਜੰਗ ਦੌਰਾਨ ਹਾਲੇ ਕਿ ਕੀਮਤਾਂ ਵਧਣੀਆਂ ਚਾਹੀਦੀਆਂ ਸੀ, ਕਿਉਂਕਿ ਜਿਹੜਾ ਵਪਾਰੀ ਆ, ਮਾਲਖੋਰ ਆ, ਉਹ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਉਹ ਉਹਨਾਂ ਨੂੰ ਗੋਦਾਮ ਦੇ ਵਿੱਚ ਸਟੋਰ ਕਰ ਲੈਂਦਾ ਮਹਿੰਗੇ ਭਾਅ ਤੇ ਵੇਚਣ ਲਈ।
ਪਰ ਭਾਰਤ ਨਾਲੋਂ ਜਿਹੜੇ ਦੂਸਰੇ ਦੇਸ਼ ਨੇ, ਉਹਨਾਂ ਦੀ ਸਥਿਤੀ ਵੱਖਰੀ ਆ, ਖਾਸ ਕਰ ਅਰਬ ਦੇਸ਼ਾਂ ਦੀ ਜਾਂ ਯੂਰਪੀਅਨ ਦੇਸ਼ਾਂ ਦੀ। ਉੱਥੇ ਭਾਰਤ ਦੇ ਸੂਦਖੋਰ, ਮੁਨਾਫਾਖੋਰ ਜਿਹੜੇ ਵਪਾਰੀ ਆ, ਉਹਨਾਂ ਨਾਲੋਂ ਉੱਥੋਂ ਦੀ ਸਥਿਤੀ ਵੱਖਰੀ ਆ, ਉੱਥੋਂ ਦੇ ਕਾਨੂੰਨਾਂ ਅਨੁਸਾਰ, ਉਹਨਾਂ ਦੇ ਸੁਭਾਅ ਦੇ ਅਨੁਸਾਰ। ਉਹ ਰੇਟ ਜਿਹੜੇ ਨੇ ਯਕਦਮ ਜਿਹੜੇ ਥੱਲੇ ਆਏ ਨੇ ਉੱਥੇ ਰੇਟ, ਕਿਉਂਕਿ ਪਹਿਲਾਂ ਉੱਥੇ ਸਟੋਰ ਹੋਈ ਕਾਫੀ ਪਈ ਆ ਤੇ ਅਗਾਂਹ ਉਹਦੀ ਡਿਮਾਂਡ ਨਹੀਂ ਆ, ਇਸ ਕਰਕੇ ਉੱਥੇ ਰੇਟ ਜਿਹੜੇ ਨੇ ਉਹ ਯਕਦਮ ਡਾਊਨ ਹੋ ਗਏ ਨੇ। ਸਭ ਤੋਂ ਵੱਧ ਬਾਸਮਤੀ ਅਰਬ ਦੇਸ਼ਾਂ ਦੇ ਵਿੱਚ ਸਾਊਦੀ ਅਰਬ ਖਰੀਦਦਾ ਸੀ, ਹੋਰ ਜਿਹੜੀਆਂ ਅਰਬ ਕੰਟਰੀਆਂ, ਇਰਾਕ ਹੋ ਗਿਆ ਜਾਂ ਓਮਾਨ ਹੋ ਗਿਆ ਜਾਂ ਹੋਰ ਬਹੁਤ ਸਾਰੀਆਂ ਕੰਟਰੀਆਂ ਜਿਹੜੀਆਂ ਸਨ, ਉਹ ਭਾਰਤ ਤੋਂ ਬਾਸਮਤੀ ਖਰੀਦਦੀਆਂ ਸੀ, ਗਰਮ ਮਸਾਲੇ ਖਰੀਦਦੇ ਸੀ, ਸੁੱਕੇ ਮੇਵੇ ਜਿਹਨੂੰ ਆਪਾਂ ਡਰਾਈ ਫਰੂਟ ਕਹਿੰਦੇ ਉਹ ਖਰੀਦਦੇ ਸੀ, ਚਾਹ ਪੱਤੀ ਖਰੀਦਦੇ ਸੀ। ਪਰ ਨੁਕਸਾਨ ਕਿਸ ਤਰ੍ਹਾਂ ਹੋਵੇਗਾ? ਸਭ ਤੋਂ ਵੱਡਾ ਜਿਹੜਾ ਹੋਣਾ ਹੈ, ਉਹ ਨੁਕਸਾਨ ਹੋਣ ਵਾਲੀ ਜਿਹੜੀ ਸਥਿਤੀ ਆ, ਉਹ ਇੱਥੇ ਅੱਜ ਪਹੁੰਚ ਗਈ ਹੈ ਕਿ ਇੱਕ ਜਿਹੜੀ ਉੱਥੋਂ ਦੀ Iran ਦੀ ਇੱਕ ਹੈਗੀ ਆ ਸਟੇਟ, ਉਹਦੇ ਰਾਹੀਂ ਸਾਰਾ ਜਿਹੜਾ ਸਮੁੰਦਰ ਦੇ ਰਸਤੇ ਵਪਾਰ ਚੱਲਦਾ ਜਿੰਨਾ ਵੀ, ਤੋ ਸਟੇਟ ਆਫ ਕੈਮਫੋਨ ਕਰਕੇ ਉਹਦਾ ਨਾਂ ਆਉਂਦਾ ਏ। ਉਸ ਸਟੇਟ ਦੇ ਰਾਹੀਂ ਜਿੰਨਾ ਵੀ ਸਾਡਾ ਵਪਾਰ ਆ ਉਹ ਚੱਲਦਾ ਏ, ਭਾਰਤ ਤੋਂ ਜਿੰਨਾ ਵੀ ਸਮਾਨ ਜਾਂਦਾ ਹੈ ਸਮੁੰਦਰੀ ਰਸਤੇ, ਕਰੂਜ਼ ਦੇ ਰਸਤੇ। ਔਰ ਇਹ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਹੈ, ਸ਼ਾਇਦ ਇੱਕ ਅੱਧੇ ਦਿਨ ਦੇ ਵਿੱਚ ਵਾਪਰ ਵੀ ਜਾਵੇ, ਕਿ ਜਿਹੜਾ Iran ਹੈ ਉਹ ਆਪਣਾ ਉਹ ਰਸਤਾ ਬੰਦ ਕਰਨ ਵਾਲਾ ਹੈ, ਇਹਤਿਆਤ ਵਜੋਂ, ਆਪਣੇ ਦੇਸ਼ ਦੀ ਸੁਰੱਖਿਆ ਵਜੋਂ ਜਿਹੜਾ ਉਹ ਰਸਤਾ ਬੰਦ ਕਰਨ ਜਾ ਰਿਹਾ। ਹੁਣ ਅਗਰ ਉਹ ਰਸਤਾ ਬੰਦ ਕਰਦਾ ਏ ਤੇ ਸਾਡਾ ਇੱਥੋਂ ਜਿੰਨਾ ਵੀ ਐਕਸਪੋਰਟ ਹੁੰਦਾ ਏ ਸਮਾਨ, ਉਹ ਉਧਰ ਨਹੀਂ ਜਾਏਗਾ, ਦੂਜੇ ਦੇਸ਼ਾਂ ਦੇ ਵਿੱਚ ਵੀ ਨਹੀਂ ਜਾਏਗਾ, ਕਿਉਂਕਿ ਇਸ ਗੱਲ ਦੀ ਖਬਰ ਜਿਹੜੀ ਆ ਟਾਈਮਜ਼ ਆਫ india ਤੇ ਹੋਰ ਅਖਬਾਰਾਂ ਨੇ ਵੀ ਦੇ ਦਿੱਤੀ ਆ। ਉਹਨਾਂ ਨੇ ਆਨਲਾਈਨ ਇਸ ਸੰਬੰਧੀ ਖਬਰਾਂ ਵੀ ਪ੍ਰਕਾਸ਼ਿਤ ਕਰ ਦਿੱਤੀਆਂ ਨੇ, ਜਿਹੜੀਆਂ ਮੈਂ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਾਂਗਾ।
के अंदर कीमतें पिछले तीन चार साल में ऑटोमेटिक कम हुई हैं। जैसे कि दो हज़ार बाईस के अंदर बासमती राइस की अंतर्राष्ट्रीय बाजार में कीमत लगभग तेरह सौ चौदह सौ डॉलर तक थी, वो कीमत कम होके नौ सौ साढ़े नौ सौ डॉलर अब हो चुकी है अंतर्राष्ट्रीय बाजार में। जहां तक Iran का सवाल है, Iran में हमारा एक्सपोर्ट भी जो है ना पिछले कई दिनों के अंदर डाउनवर्ड ट्रेंड है। जैसे कि दो हज़ार उन्नीस के अंदर हम उसके अंदर जो एक्सपोर्ट करते थे वो लगभग तीन हजार डॉलर, तीन हजार मिलियन यूएस डॉलर का एक्सपोर्ट करते थे, which means three point three three point four billion dollar का एक्सपोर्ट करते थे। वो दो हज़ार चौबीस तक घटते घटते वन पॉइंट टू बिलियन हो गया। और अभी you know January to March के अंदर हमारा जो एक्सपोर्ट हुआ है टू ट्वेंटी ट्वेंटी फाइव, वो four sixty five million dollar का हुआ है। तो Iran ही नहीं इस इस गल्फ की समस्या से अगर इकोनॉमी में स्लम्प आता है मिडिल ईस्ट की में, तो उस इकोनॉमी के स्लम्प से कंजम्पशन कम होगा और बासमती राइस हमारा एक मेजर प्रोडक्ट है एग्रीकल्चर में जो हम वहां एक्सपोर्ट करते हैं, तो उसकी प्राइस में एक स्लम्प।
ਸੋ Iran ਨੇ ਇੱਕ ਹਿਸਾਬ ਦੇ ਨਾਲ ਫੈਸਲਾ ਕਰ ਰਿਹਾ ਕਿ ਉਹ ਰਸਤਾ ਬੰਦ ਕਰੇਗਾ। ਅਗਰ ਉਹ ਰਸਤਾ ਬੰਦ ਕਰਦਾ ਹੈ ਕਿ india ਰਾਹੀਂ ਜਿਹੜਾ ਮਾਲ ਦੂਜੇ ਦੇਸ਼ਾਂ ਨੂੰ ਜਾਂਦਾ ਹੈ, Iran ਨੂੰ ਜਾਂਦਾ ਹੈ, ਅਰਬ ਨੂੰ ਜਾਂਦਾ ਹੈ, ਫਿਰ ਉਸ ਰਸਤੇ india ਦੇ ਜਹਾਜ਼ ਨਹੀਂ ਲੰਘ ਸਕਣਗੇ। ਤੇ ਜਦੋਂ ਉਹ ਸਮਾਨ ਦੇ ਜਹਾਜ਼ ਉੱਧਰ ਜਾ ਹੀ ਨਾ ਸਕੇ ਤੇ ਜਿਹੜੀ ਸਾਡੀ ਪ੍ਰੋਡਕਸ਼ਨ ਹੋਈ ਆ, ਜਿਹੜਾ ਉਤਪਾਦਨ ਹੋਇਆ ਹੈ, ਉਹ india ਵਿੱਚ ਰਹਿ ਜਾਏਗਾ। ਜਦੋਂ india ਦੇ ਵਿੱਚ ਰਹਿ ਜਾਏਗਾ ਤਾਂ ਉਹਦੀਆਂ ਕੀਮਤਾਂ ਬਹੁਤ ਸਾਰੀਆਂ ਘਟ ਜਾਣਗੀਆਂ, ਕਿਉਂਕਿ ਉਸ ਉਤਪਾਦਨ ਦੀ ਭਾਰਤੀ ਮੰਡੀ ਦੇ ਵਿੱਚ ਬਹੁਲਤਾ ਹੋ ਜਾਵੇਗੀ। ਇਹ ਬਹੁਤ ਅਹਿਮ ਤੌਰ ਤੇ ਖਾਸ ਸਾਡੇ ਜਦੋਂ ਅੱਜ ਝੋਨੇ ਦਾ ਸੀਜ਼ਨ, ਬਾਸਮਤੀ ਬੀਜਣ ਦਾ ਸੀਜ਼ਨ ਚੱਲ ਰਿਹਾ, ਤਾਂ ਸਾਡੇ ਵਾਸਤੇ ਸੋਚਣ ਵਾਲੀ ਗੱਲ ਹੈ। ਭਾਰਤੀ ਮੰਡੀ ਦੇ ਵਿੱਚ ਉਹਦੀ ਬਹੁਲਤਾ ਵੱਧ ਜਾਵੇਗੀ, ਬੇਕਦਰੀ ਹੋਵੇਗੀ ਤੇ ਉਹਨਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਸਸਤੀਆਂ ਹੋ ਜਾਣਗੀਆਂ। ਦੂਸਰੀ ਚੀਜ਼ ਜਿਹੜੀ ਆ, ਜਦੋਂ ਇੱਧਰੋਂ ਜਹਾਜ਼ ਉੱਧਰ ਨਹੀਂ ਜਾਣੇ ਤੇ ਉੱਧਰੋਂ ਵੀ ਨਹੀਂ ਆਉਣੇ, ਤੇ ਜਿਹੜੇ ਕੱਚਾ ਤੇਲ, ਪੈਟਰੋਲ, ਡੀਜ਼ਲ, ਹੋਰ ਇਸ ਕਿਸਮ ਦੀ ਗੈਸ ਜਾਂ ਹੋਰ ਜਿਹੜੀਆਂ ਚੀਜ਼ਾਂ ਬਾਹਰੋਂ ਇੰਪੋਰਟ ਹੋ ਕੇ india ਦੇ ਵਿੱਚ ਆਉਂਦੀਆਂ, ਉਹ ਵੀ ਨਹੀਂ ਆਉਣਗੀਆਂ ਤੇ ਉਹਦਾ ਰੇਟ ਜਿਹੜਾ ਏ ਇਹ ਬਹੁਤ ਜ਼ਿਆਦਾ ਵੱਧ ਜਾਏਗਾ। ਸੋ ਇਹ ਚੀਜ਼ਾਂ ਸਾਡੇ ਅੱਜ ਬਹੁਤ ਸੋਚਣ ਵਾਲੀਆਂ ਨੇ, ਕਿਉਂਕਿ ਜਿਹੜੀ ਜੰਗ ਲੱਗੀ ਆ ਇਹਦੇ ਨਾਲ ਹਮੇਸ਼ਾ ਜਿਹੜੀ ਮਨੁੱਖਤਾ ਉਹਦਾ ਵੀ ਘਾਣ ਹੁੰਦਾ ਏ ਤੇ ਬਹੁਤ ਸਾਰੇ ਜੰਗ ਜਿਹੜੀ ਆਪਣੇ ਨਾਲ ਤਬਾਹੀ ਲੈ ਕੇ ਆਉਂਦੀ ਆ। ਸੋ ਇਸ ਕਰਕੇ ਸਾਡੇ ਪੰਜਾਬ ਦੇ ਜਿਹੜੇ ਕਿਸਾਨ ਨੇ, ਸਾਡੇ ਪੰਜਾਬ ਦੇ ਲੋਕ ਨੇ, ਹਮੇਸ਼ਾ ਰੱਬ ਅੱਗੇ ਅਰਦਾਸ ਕਰਦੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਜੰਗ ਨਾ ਲੱਗੇ, ਕਿਉਂਕਿ ਪਿਛਲੇ ਦਿਨੀ ਭਾਰਤ ਪਾਕ ਜੰਗ ਸ਼ੁਰੂ ਹੋ ਗਈ ਸੀ, ਪਰ ਉਹ ਅਕਾਲ ਪੁਰਖ ਦੀ ਕਿਰਪਾ ਨਾਲ ਜਿਹੜੀ ਉਹ ਬੰਦ ਹੋ ਗਈ। ਸੋ ਹੁਣ ਵੀ ਚਾਹੀਦਾ ਹੈ ਕਿ ਸਾਨੂੰ ਸਾਰਿਆਂ ਨੂੰ ਕੋਈ ਐਸਾ ਅੰਤਰਰਾਸ਼ਟਰੀ ਪੱਧਰ ਤੇ ਹਮਲਾ ਵੱਜੇ ਜਿਹਦੇ ਨਾਲ ਇਹ ਜੰਗ ਨਾ ਵਧੇ, ਕਿਉਂਕਿ ਅਗਰ ਇਹ ਜੰਗ ਵੱਧਦੀ ਆ ਤਾਂ ਇਹ ਥਰਡ ਵਰਲਡ war ਦਾ ਰੂਪ ਲਵੇਗੀ, ਜੋ ਸਾਡੇ ਸਾਹਮਣੇ ਗੱਲਾਂ ਆ ਰਹੀਆਂ ਨੇ। ਤੋ ਚਾਹੀਦਾ ਹੈ ਕਿ ਵਰਲਡ ਲੈਵਲ ਦੇ ਉੱਤੇ ਕੁਝ ਅਪਰੋਚਾਂ ਕਰਕੇ ਇਹ ਜੰਗਾਂ ਜਿਹੜੀਆਂ ਚੱਲ ਰਹੀਆਂ ਰੁਕਵਾਈਆਂ ਜਾਣ। ਅਗਰ ਨਹੀਂ ਰੁਕਦੀਆਂ ਤਾਂ ਜਿਸ ਤਰ੍ਹਾਂ ਦੀ ਸਥਿਤੀ ਬਣ ਚੁੱਕੀ ਆ ਉਹਦੇ ਨਾਲ ਭਾਰਤ ਨੂੰ ਤੇ ਨੁਕਸਾਨ ਹੋਏਗਾ ਹੀ, ਕਿਉਂਕਿ ਜਿਹੜਾ ਸਮਾਨ ਜਾ ਰਿਹਾ ਹੈ ਜਿਨ੍ਹਾਂ ਵਿੱਚ ਡਰਾਈ ਫਰੂਟ, ਚਾਹ ਪੱਤੀ, ਗਰਮ ਮਸਾਲਾ, ਹੋਰ ਐਸੀਆਂ ਚੀਜ਼ਾਂ, ਉਹ ਭਾਰਤ ਨੂੰ, ਬਾਕੀ ਸਟੇਟਾਂ ਨੂੰ ਤੇ ਨੁਕਸਾਨ ਹੋਣਾ ਹੀ ਹੋਣਾ ਹੈ, ਪਰ ਜਿਹੜੀ ਸਾਡੀ ਬਾਸਮਤੀ ਇੱਥੇ ਰੁਕ ਜਾਣੀ ਆ ਉਹਦੇ ਨਾਲ ਪੰਜਾਬ ਨੂੰ ਵੀ ਨੁਕਸਾਨ ਹੋਣਾ ਹੈ। ਸੋ ਇੱਕ ਅਹਿਮ ਖਬਰ ਸੀ ਜਿਹੜੀ ਮੈਂ ਜ਼ਰੂਰੀ ਸਮਝਦਾ ਸੀ ਤੁਹਾਡੇ ਨਾਲ ਸਾਂਝੀ ਕਰਾਂ। ਸੋ ਇਸ ਖਬਰ ਜੇ ਤੁਸੀਂ ਸਮਝਦੇ ਹੋ ਤੁਹਾਡੇ ਵਾਸਤੇ ਲਾਹੇਵੰਦ ਆ, ਪੰਜਾਬ ਦੇ ਕਿਸਾਨਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਲਾਹੇਵੰਦ ਹੈ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਇਸੇ ਜੰਗ ਤੇ ਇੱਕ ਹੋਰ ਬਹੁਤ ਅਹਿਮ ਖਬਰ ਆ, ਉਹ ਮੈਂ ਲੈ ਕੇ ਕੱਲ੍ਹ ਤੁਹਾਡੇ ਨਾਲ ਸਾਂਝੀ ਕਰਾਂਗਾ। ਅੱਜ ਇਸ ਖਬਰ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਕਿ ਸਾਡੇ ਪੰਜਾਬ ਦੇ ਖਿੱਤੇ ਨਾਲ ਜੁੜੀ ਹੋਈ ਅਹਿਮ ਜਾਣਕਾਰੀ ਸੀ। ਸੋ ਕੱਲ੍ਹ ਇੱਕ ਹੋਰ ਖਬਰ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਸਤਿ ਸ੍ਰੀ ਅਕਾਲ।